ਰੋਡ ਹੈ ਜੀ। ਇਹ ਐਕਸੀਡੈਂਟ ਸਵੇਰੇ ਸਾਢੇ ਤਿੰਨ ਤਿੰਨ ਵਜੇ ਦੇ ਵਿੱਚ ਵਿੱਚ ਹੋਇਆ ਤੇ ਸਾਨੂੰ ਕਾਲ ਆਈ ਹੈ ਤੇ ਕਾਲ ਆ ਕੇ ਕਹਿੰਦੇ ਕਿ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ, ਆ ਜਾਓ। ਤੇ ਰਸਤੇ ਦੇ ਵਿੱਚ ਕਹਿੰਦੇ ਕਿ ਉਹਦੇ ਸਾਹ ਨਹੀਂ ਰਹੇ ਤੇ ਉਹਦੇ ਉੱਤੋਂ ਜਿਹੜਾ ਅਠਾਰਾਂ ਟੈਰੀ ਵਾਲਾ ਕੰਟੇਨਰ ਆ, ਉਹ ਉੱਪਰੋਂ ਲੰਘ ਗਿਆ ਉਹਦੇ। ਤੇ ਅਸੀਂ ਜਦੋਂ ਗਏ ਤੇ ਅਸੀਂ ਉਹਨੂੰ ਉਹਦੀ ਡੈੱਡ ਬੋਡੀ ਅਸੀਂ ਉਹਦੀ ਪਾਈ ਤੇ ਜਿਨ੍ਹਾਂ ਦੀ ਡੈੱਡ ਬੋਡੀ ਸੀਗੀ, ਉਹਨਾਂ ਦਾ ਨਾਮ ਹੈਗਾ ਰਮਣੀਕ ਸਿੰਘ ਸਨ of Ranvinder Singh ਤੇ ਇਹ ਅੰਮ੍ਰਿਤਸਰ ਮਜੀਠਾ ਰੋਡ ਦੇ ਰਹਿਣ ਵਾਲੇ ਆ। ਮੇਰੇ ਬਹੁਤ ਜ਼ਿਆਦਾ ਕਲੋਜ਼ ਫਰੈਂਡ ਵੀ ਨੇ ਤੇ ਮੇਰੇ ਮਤਲਬ ਕਿ ਬਿਲਕੁਲ ਨੇਬਰ ਰਹੇ ਆ। ਤੇ ਇਹ ਐਕਸੀਡੈਂਟ ਹੋਇਆ ਚਗੀਟੀ ਪੁਲ ਤੇ ਹੋਇਆ ਐਕਸੀਡੈਂਟ ਇਹ ਵਾਲਾ। ਇਹ ਐਂਬੂਲੈਂਸ ਚਲਾ ਰਹੇ ਸੀਗੇ। ਐਂਬੂਲੈਂਸ ਦਾ ਪਹਿਲਾਂ ਐਂਬੂਲੈਂਸ ਪਹਿਲਾਂ ਪਲਟੀ ਹੋਈ ਸੀਗੀ ਤੇ ਅਪ- ਦੂਸਰੀ ਐਂਬੂਲੈਂਸ ਬੁਲਾ ਕੇ ਤੇ ਪੇਸ਼ੈਂਟ ਨੂੰ ਸ਼ਿਫਟ ਕੀਤਾ ਤੇ ਬਾਅਦ ਵਿੱਚ ਜਦੋਂ ਦੂਸਰੀ ਐਂਬੂਲੈਂਸ ਆਈ, ਸਾਰੇ ਜਣੇ ਚਲੇ ਗਏ, ਇਹ ਇਕੱਲਾ ਰਹਿ ਗਿਆ। ਇਹ ਹੱਥ ਦਿੰਦਾ ਰਿਹਾ ਕਿ ਮਤਲਬ ਕਿ ਕਿਸੇ ਹੋਰ ਦਾ ਨਾ ਐਕਸੀਡੈਂਟ ਹੋ ਜਾਏ ਐਂਬੂਲੈਂਸ ਡਿੱਗੀ ਦੇ ਉੱਤੇ ਵੱਜ ਕੇ। ਤੇ ਇਹਨੇ ਹੱਥ ਦਿੱਤਾ ਸਾਰਿਆਂ ਨੂੰ, ਸਾਰਿਆਂ ਦਾ ਭਲਾ ਕੀਤਾ। ਚਲੋ ਕਿਸੇ ਦੇ ਇਹਨੇ ਆਪਣੇ ਸਿਰ ਤੇ ਲੈ ਲਈ ਤੇ ਇਹਦੇ ਉੱਤੋਂ ਉਹਨਾਂ ਨੇ ਬ੍ਰੇਕ ਨਹੀਂ ਮਾਰੀ ਤੇ ਇਹਦੇ ਉੱਤੋਂ ਦੀ ਲੰਘਾ ਦਿੱਤਾ ਤੇ ਸਾਰੀ ਬਾਡੀ ਇਹਦੀ ਪ੍ਰੈਸ ਹੋ ਚੁੱਕੀ ਹੋਈ ਹੈ।
ਹੋ ਗਿਆ।
ਹਾਂਜੀ, ਉਹ ਫਰਾਰ ਹੋ ਗਿਆ ਜੀ। ਰੋਡ ਹੈ ਜੀ। ਇਹ ਐਕਸੀਡੈਂਟ ਸਵੇਰੇ ਸਾਢੇ ਤਿੰਨ ਤਿੰਨ ਵਜੇ ਦੇ ਵਿੱਚ ਵਿੱਚ ਹੋਇਆ ਤੇ ਸਾਨੂੰ ਕਾਲ ਆਈ ਹੈ ਤੇ ਕਾਲ ਆ ਕੇ ਕਹਿੰਦੇ ਕਿ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ, ਆ ਜਾਓ। ਤੇ ਰਸਤੇ ਦੇ ਵਿੱਚ ਕਹਿੰਦੇ ਕਿ ਉਹਦੇ ਸਾਹ ਨਹੀਂ ਰਹੇ ਤੇ ਉਹਦੇ ਉੱਤੋਂ ਜਿਹੜਾ ਅਠਾਰਾਂ ਟੈਰੀ ਵਾਲਾ ਕੰਟੇਨਰ ਆ, ਉਹ ਉੱਪਰੋਂ ਲੰਘ ਗਿਆ ਉਹਦੇ। ਤੇ ਅਸੀਂ ਜਦੋਂ ਗਏ ਤੇ ਅਸੀਂ ਉਹਨੂੰ ਉਹਦੀ ਡੈੱਡ ਬੋਡੀ ਅਸੀਂ ਉਹਦੀ ਪਾਈ ਤੇ ਜਿਨ੍ਹਾਂ ਦੀ ਡੈੱਡ ਬੋਡੀ ਸੀਗੀ, ਉਹਨਾਂ ਦਾ ਨਾਮ ਹੈਗਾ ਰਮਣੀਕ ਸਿੰਘ ਸਨ of Ranvinder Singh ਤੇ ਇਹ ਅੰਮ੍ਰਿਤਸਰ ਮਜੀਠਾ ਰੋਡ ਦੇ ਰਹਿਣ ਵਾਲੇ ਆ। ਮੇਰੇ ਬਹੁਤ ਜ਼ਿਆਦਾ ਕਲੋਜ਼ ਫਰੈਂਡ ਵੀ ਨੇ ਤੇ ਮੇਰੇ ਮਤਲਬ ਕਿ ਬਿਲਕੁਲ ਨੇਬਰ ਰਹੇ ਆ। ਤੇ ਇਹ ਐਕਸੀਡੈਂਟ ਹੋਇਆ ਚਗੀਟੀ ਪੁਲ ਤੇ ਹੋਇਆ ਐਕਸੀਡੈਂਟ ਇਹ ਵਾਲਾ। ਇਹ ਐਂਬੂਲੈਂਸ ਚਲਾ ਰਹੇ ਸੀਗੇ। ਐਂਬੂਲੈਂਸ ਦਾ ਪਹਿਲਾਂ ਐਂਬੂਲੈਂਸ ਪਹਿਲਾਂ ਪਲਟੀ ਹੋਈ ਸੀਗੀ ਤੇ ਅਪ- ਦੂਸਰੀ ਐਂਬੂਲੈਂਸ ਬੁਲਾ ਕੇ ਤੇ ਪੇਸ਼ੈਂਟ ਨੂੰ ਸ਼ਿਫਟ ਕੀਤਾ ਤੇ ਬਾਅਦ ਵਿੱਚ ਜਦੋਂ ਦੂਸਰੀ ਐਂਬੂਲੈਂਸ ਆਈ, ਸਾਰੇ ਜਣੇ ਚਲੇ ਗਏ, ਇਹ ਇਕੱਲਾ ਰਹਿ ਗਿਆ। ਇਹ ਹੱਥ ਦਿੰਦਾ ਰਿਹਾ ਕਿ ਮਤਲਬ ਕਿ ਕਿਸੇ ਹੋਰ ਦਾ ਨਾ ਐਕਸੀਡੈਂਟ ਹੋ ਜਾਏ ਐਂਬੂਲੈਂਸ ਡਿੱਗੀ ਦੇ ਉੱਤੇ ਵੱਜ ਕੇ। ਤੇ ਇਹਨੇ ਹੱਥ ਦਿੱਤਾ ਸਾਰਿਆਂ ਨੂੰ, ਸਾਰਿਆਂ ਦਾ ਭਲਾ ਕੀਤਾ। ਚਲੋ ਕਿਸੇ ਦੇ ਇਹਨੇ ਆਪਣੇ ਸਿਰ ਤੇ ਲੈ ਲਈ ਤੇ ਇਹਦੇ ਉੱਤੋਂ ਉਹਨਾਂ ਨੇ ਬ੍ਰੇਕ ਨਹੀਂ ਮਾਰੀ ਤੇ ਇਹਦੇ ਉੱਤੋਂ ਦੀ ਲੰਘਾ ਦਿੱਤਾ ਤੇ ਸਾਰੀ ਬਾਡੀ ਇਹਦੀ ਪ੍ਰੈਸ ਹੋ ਚੁੱਕੀ ਹੋਈ ਹੈ।
ਹੋ ਗਿਆ।
ਹਾਂਜੀ, ਉਹ ਫਰਾਰ ਹੋ ਗਿਆ ਜੀ। ਰੋਡ ਹੈ ਜੀ। ਇਹ ਐਕਸੀਡੈਂਟ ਸਵੇਰੇ ਸਾਢੇ ਤਿੰਨ ਤਿੰਨ ਵਜੇ ਦੇ ਵਿੱਚ ਵਿੱਚ ਹੋਇਆ ਤੇ ਸਾਨੂੰ ਕਾਲ ਆਈ ਹੈ ਤੇ ਕਾਲ ਆ ਕੇ ਕਹਿੰਦੇ ਕਿ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ, ਆ ਜਾਓ। ਤੇ ਰਸਤੇ ਦੇ ਵਿੱਚ ਕਹਿੰਦੇ ਕਿ ਉਹਦੇ ਸਾਹ ਨਹੀਂ ਰਹੇ ਤੇ ਉਹਦੇ ਉੱਤੋਂ ਜਿਹੜਾ ਅਠਾਰਾਂ ਟੈਰੀ ਵਾਲਾ ਕੰਟੇਨਰ ਆ, ਉਹ ਉੱਪਰੋਂ ਲੰਘ ਗਿਆ ਉਹਦੇ। ਤੇ ਅਸੀਂ ਜਦੋਂ ਗਏ ਤੇ ਅਸੀਂ ਉਹਨੂੰ ਉਹਦੀ ਡੈੱਡ ਬੋਡੀ ਅਸੀਂ ਉਹਦੀ ਪਾਈ ਤੇ ਜਿਨ੍ਹਾਂ ਦੀ ਡੈੱਡ ਬੋਡੀ ਸੀਗੀ, ਉਹਨਾਂ ਦਾ ਨਾਮ ਹੈਗਾ ਰਮਣੀਕ ਸਿੰਘ ਸਨ of Ranvinder Singh ਤੇ ਇਹ ਅੰਮ੍ਰਿਤਸਰ ਮਜੀਠਾ ਰੋਡ ਦੇ ਰਹਿਣ ਵਾਲੇ ਆ। ਮੇਰੇ ਬਹੁਤ ਜ਼ਿਆਦਾ ਕਲੋਜ਼ ਫਰੈਂਡ ਵੀ ਨੇ ਤੇ ਮੇਰੇ ਮਤਲਬ ਕਿ ਬਿਲਕੁਲ ਨੇਬਰ ਰਹੇ ਆ। ਤੇ ਇਹ ਐਕਸੀਡੈਂਟ ਹੋਇਆ ਚਗੀਟੀ ਪੁਲ ਤੇ ਹੋਇਆ ਐਕਸੀਡੈਂਟ ਇਹ ਵਾਲਾ।
ਇਹ ਐਂਬੂਲੈਂਸ ਚਲਾ ਰਹੇ ਸੀਗੇ। ਐਂਬੂਲੈਂਸ ਦਾ ਪਹਿਲਾਂ ਐਂਬੂਲੈਂਸ ਪਹਿਲਾਂ ਪਲਟੀ ਹੋਈ ਸੀਗੀ ਤੇ ਅਪ- ਦੂਸਰੀ ਐਂਬੂਲੈਂਸ ਬੁਲਾ ਕੇ ਤੇ ਪੇਸ਼ੈਂਟ ਨੂੰ ਸ਼ਿਫਟ ਕੀਤਾ, ਤੇ ਬਾਅਦ ਵਿੱਚ ਜਦੋਂ ਦੂਸਰੀ ਐਂਬੂਲੈਂਸ ਆਈ, ਸਾਰੇ ਜਣੇ ਚਲੇ ਗਏ, ਇਹ ਇਕੱਲਾ ਰਹਿ ਗਿਆ। ਇਹ ਹੱਥ ਦਿੰਦਾ ਰਿਹਾ ਕਿ ਮਤਲਬ ਕਿ ਕਿਸੇ ਹੋਰ ਦਾ ਨਾ ਐਕਸੀਡੈਂਟ ਹੋ ਜਾਏ ਐਂਬੂਲੈਂਸ ਡਿੱਗੀ ਦੇ ਉੱਤੇ ਵੱਜ ਕੇ, ਤੇ ਇਹਨੇ ਹੱਥ ਦਿੱਤਾ ਸਾਰਿਆਂ ਨੂੰ, ਸਾਰਿਆਂ ਦਾ ਭਲਾ ਕੀਤਾ। ਚਲੋ ਕਿਸੇ ਦੇ ਇਹਨੇ ਆਪਣੇ ਸਿਰ ਤੇ ਲੈ ਲਈ ਤੇ ਇਹਦੇ ਉੱਤੋਂ ਉਹਨਾਂ ਨੇ ਬ੍ਰੇਕ ਨਹੀਂ ਮਾਰੀ ਤੇ ਇਹਦੇ ਉੱਤੋਂ ਦੀ ਲੰਘਾ ਦਿੱਤਾ ਤੇ ਸਾਰੀ ਬਾਡੀ ਇਹਦੀ ਪ੍ਰੈਸ ਹੋ ਚੁੱਕੀ ਹੋਈ ਹੈ।
ਹੋ ਗਿਆ।
ਹਾਂਜੀ, ਉਹ ਫਰਾਰ ਹੋ ਗਿਆ ਜੀ।